ਗੁਰੂ ਸਾਹਿਬ ਕਹਿੰਦੇ ਜਦੋਂ ਅੰਦਰ ਗੁਣ ਹੋਣਗੇ ਨਾ, ਤੇ ਫਿਰ ਤਰਲੇ ਲੈਣ ਦੀ ਲੋੜ ਨਹੀਂ ਪਵੇਗੀ, ਕਦਰ ਪੈ ਜਾਵੇਗੀ, ਮੁੱਲ ਪੈ ਜਾਵੇਗਾ। ਗੁਣੇ ਹਾਰ ਪਰੋਏ ਕਿਸ ਕੋ ਰੋਈਐ, ਵਿਚਾਰ ਮਾਰੈ ਤਰੈ ਤਾਰੈ। ਸ਼ਬਦ ਦੀ ਵਿਚਾਰ ਦੇ ਨਾਲ, ਮਾਰੇ ਦਾ ਅਰਥ ਹੈ ਗੁਰਮੁਖ ਬੰਦਾ ਆਪਣੇ ਮਨ ਦੀਆਂ ਵਾਸ਼ਨਾਵਾਂ ਨੂੰ ਮਾਰ ਲੈਂਦਾ, ਕਾਬੂ ਕਰ ਲੈਂਦਾ। ਤਰੈ, ਉਹ ਤਰ ਜਾਂਦਾ, ਤਾਰੈ, ਹੋਰਨਾਂ ਨੂੰ ਵੀ ਫਿਰ ਉਹ ਤਾਰ ਲੈਂਦਾ, ਆਪ ਨਹੀਂ ਇਕੱਲਾ ਤਰਦਾ। ਇਹ ਨਹੀਂ ਕਹਿੰਦਾ ਕਿ ਹੁਣ ਮੇਰਾ ਖੇਤ ਹੀ ਪੱਕ ਜਾਵੇ ਤੇ ਲਾਗੇ ਗਵਾਂਢੀ ਦਾ ਸੁੱਕ ਜਾਵੇ, ਇਦਾਂ ਦੀ ਭਾਵਨਾ ਨਹੀਂ ਗੁਰਮੁਖ ਦੀ ਹੁੰਦੀ। ਗੁਰਮੁਖ ਕਹਿੰਦਾ ਜੇ ਮੇਰਾ ਖੇਤ ਹਰਿਆ ਭਰਿਆ ਤੇ ਲਾਗੇ ਗਵਾਂਢੀ ਦਾ ਵੀ ਹਰਿਆ ਭਰਿਆ ਹੋਵੇ। ਇਹੋ ਜਿਹਾ ਜੀਵਨ ਸਿੱਖ ਦਾ ਚਾਹੀਦਾ ਹੈ। ਸਿੱਖੋ, ਇਹੋ ਜਿਹਾ ਜੀਵਨ ਸਿੱਖ ਦਾ ਨਾ ਹੋਵੇ ਕਿ ਮੈਂ ਅਮੀਰ ਹੋ ਜਾਵਾਂ, ਗੁਆਂਢੀ ਗਰੀਬ ਹੀ ਰਹਿ ਜਾਵੇ। ਇਹੋ ਜਿਹਾ ਜੀਵਨ ਸਿੱਖ ਦਾ ਨਹੀਂ ਹੋਣਾ ਚਾਹੀਦਾ। ਇਹੋ ਜਿਹਾ ਜੀਵਨ ਨਾ ਹੋਵੇ ਕਿ ਮੈਂ ਅੱਗੇ ਲੰਘ ਜਾਵਾਂ ਤੇ ਦੂਜੇ ਨੂੰ ਮੈਂ ਠਿੱਬੀ ਲਾ ਕੇ ਸੁੱਟ ਦੇਵਾਂ ਭੱਜੇ ਜਾਂਦੇ ਨੂੰ। ਇਹੋ ਜਿਹਾ ਜੀਵਨ ਸਿੱਖ ਦਾ ਨਹੀਂ ਹੋਣਾ ਚਾਹੀਦਾ। ਤੇ ਮਾਫ ਕਰਿਓ, ਜੇ ਅੱਜ ਸਭ ਤੋਂ ਵੱਧ ਕਿਸੇ ਦੇ ਵਿੱਚ ਜੈਲਸੀ ਹੈ ਤੇ ਸਾਡੇ ਵਿੱਚ ਹੈ। ਅਸੀਂ ਕਹਿੰਦੇ ਦੂਜਾ ਅੱਗੇ ਕਿਵੇਂ ਮੇਰੇ ਤੋਂ ਨਿਕਲ ਗਿਆ, ਦੂਜਾ ਕਿਵੇਂ ਕਾਮਯਾਬ ਹੋ ਗਿਆ। ਇਹ ਸਿੱਖ ਦਾ ਜੀਵਨ ਥੋੜਾ ਹੈ। ਸਿੱਖ ਦਾ ਜੀਵਨ ਤੇ ਡਿੱਗੇ ਜਾਂਦੇ ਨੂੰ ਚੁੱਕਣ ਵਾਲਾ ਹੈ। ਸਿੱਖ ਦਾ ਜੀਵਨ ਤੇ ਬਾਂਹ ਫੜ ਕੇ ਦਲਦਲ ਚੋਂ ਬਾਹਰ ਕੱਢਣ ਵਾਲਾ ਹੈ। ਜਿਵੇਂ ਬਾਬੇ ਨਾਨਕ ਨੇ ਕਿਹਾ, ਮਰਦਾਨਿਆਂ, ਦਲਦਲ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਵਾਸਤੇ ਦਲਦਲ 'ਚ ਵੜਨਾ ਪੈਣਾ ਹੈ, ਦਲਦਲ 'ਚ ਜਾਣਾ ਪਵੇਗਾ ਇੱਕ ਵਾਰ। ਤੇ ਜੇ ਤੁਸੀਂ ਕਹੋ ਨਹੀਂ, ਜਿਹੜਾ ਦਲਦਲ 'ਚ ਫਸਿਆ ਇਹਨੂੰ ਫਸਿਆ ਰਹਿਣ ਦਿਓ, ਅਸੀਂ ਬਾਹਰ ਚੰਗੇ ਹਾਂ, ਅੱਗ ਗਵਾਂਢੀ ਘਰ ਲੱਗੀ, ਲੱਗੀ ਰਹਿਣ ਦਿਓ, ਸਾਨੂੰ ਅਸੀਂ ਤੇ ਸੁਖੀ ਆ ਨਾ। ਮਾਫ ਕਰਿਓ, ਜੇ ਗਵਾਂਢੀ ਘਰ ਲੱਗੀ ਤੇ ਪਹੁੰਚ ਸਾਡੇ ਘਰ ਵੀ ਜਾਣੀ। ਅੱਜ ਹਾਲਾਤ ਇਦਾਂ ਨੇ, ਫਲਾਨੇ ਦਾ ਪੁੱਤ ਨਸ਼ਾ ਕਰਦਾ ਹੈ, ਕਰੀ ਜਾਣ ਦਿਓ, ਸਾਨੂੰ ਕੀ ਹੈ, ਸਾਡਾ ਤੇ ਬਚਿਆ ਨਾ। ਤੇ ਕਿਤੇ ਬਹਿਣੀ ਸਾਡਾ ਵੀ ਉੱਥੇ ਜਾ ਕੇ ਬਹਿ ਗਿਆ ਤੇ ਉਹ ਨਸ਼ੇ ਦੀ ਅੱਗ ਨੇ ਸਾਰਾ ਘਰ ਸਾਡਾ ਵੀ ਸਾੜ ਕੇ ਸਵਾਹ ਕਰ ਦੇਣਾ। ਸਾਡਾ ਇਹੋ ਜਿਹਾ ਜੀਵਨ ਨਹੀਂ। ਸਿੱਖ ਹੱਥ ਪਿਛਾਂਹ ਖਿੱਚਣ ਵਾਲਾ ਨਹੀਂ, ਸਗੋਂ ਹੱਥ ਦੇ ਵਿੱਚ ਹੱਥ ਦੇਣ ਵਾਲਾ ਹੈ ਕਿ ਭਾਈ ਲੈ, ਤੂੰ ਮੇਰਾ ਸਹਾਰਾ ਲੈ ਲੈ, ਜੇ ਗਰੀਬ ਹੈ ਕੋਈ ਗੱਲ ਨਹੀਂ, ਮੈਂ ਤੈਨੂੰ ਬਰਾਬਰ ਕਰ ਦਿੰਦਾ। ਗੁਰੂ ਸਾਹਿਬ ਕਹਿੰਦੇ ਨੇ, ਗੁਣੇ ਹਾਰ ਪਰੋਏ ਕਿਸ ਕੋ ਰੋਈਏ, ਵਿਚਾਰ ਮਾਰੈ ਤਰੈ ਤਾਰੈ। ਆਪ ਨਹੀਂ ਇਕੱਲਾ ਤਰਦਾ, ਦੂਜਿਆਂ ਨੂੰ ਵੀ ਨਾਲ ਤਾਰਦਾ ਹੈ। ਉਲਟ ਜੋਨ ਨਾ ਆਵੇ, ਫਿਰ ਮੁੜ ਕੇ ਜੂਨਾਂ ਦੇ ਵਿੱਚ ਨਹੀਂ ਆਉਂਦਾ। ਆਪ ਜਪੈ ਅਵਰਾ ਨਾਮ ਜਪਾਵੇ, ਦੂਜਿਆਂ ਦਾ ਵੀ ਉਧਾਰ ਕਰਦਾ ਹੈ, ਇਕੱਲਾ ਆਪਣਾ ਉਧਾਰ ਨਹੀਂ ਕਰਦਾ, ਆਪਣਾ ਭਲਾ ਨਹੀਂ ਸੋਚਦਾ। ਸਿੱਖ ਸਾਰਿਆਂ ਦਾ ਭਲਾ ਸੋਚਦਾ ਹੈ। ਸਾਡਾ ਤੇ ਸਿਧਾਂਤ ਹੀ ਯੂਨੀਵਰਸਲ ਟਰੁੱਥ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਯੂਨੀਵਰਸਲ ਟਰੁੱਥ ਹੈ, ਇੱਕ ਤੇ ਥੋੜਾ ਲਾਗੂ ਹੁੰਦਾ ਹੈ, ਕੁੱਲ ਕਾਇਨਾਤ ਤੇ ਲਾਗੂ ਹੋ ਰਿਹਾ ਹੈ। ਅਸੀਂ ਤੇ ਅਰਦਾਸ 'ਚ ਕਹਿੰਦੇ ਹੀ ਆ, ਅਖੀਰ ਤੇ ਬਚਨ ਕੀ ਬੋਲਦੇ ਹਾਂ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸ਼ਬਦ ਤੇ ਮੂੰਹ 'ਚ ਸਰਬੱਤ ਦਾ ਭਲਾ ਕਹਿ ਦਿੰਦੇ ਆ, ਪਰ ਕਈ ਵਾਰ ਹਿਰਦੇ ਦੇ ਵਿੱਚ ਇਹ ਲੋਚਾ ਨਹੀਂ ਹੁੰਦੀ ਕਿ ਸਰਬੱਤ ਦਾ ਭਲਾ ਹੋਵੇ। ਪਰ ਸਾਡਾ ਸਿਧਾਂਤ ਇਹ ਸਿੱਖ ਨੂੰ ਹਦਾਇਤ ਕਰਦਾ ਹੈ ਕਿ ਸਿੱਖਾ ਜਦੋਂ ਵੀ ਚੱਲਣਾ ਹੈ ਜ਼ਿੰਦਗੀ ਦੇ ਵਿੱਚ, ਤੂੰ ਸਰਬੱਤ ਦਾ ਭਲਾ ਲੈ ਕੇ ਚੱਲਣਾ ਹੈ। ਜੇ ਕੋਈ ਡੁੱਬਦਾ ਹੈ ਤੇ ਉਹਨੂੰ ਬਚਾ ਲਈਂ, ਕੱਢ ਲਵੀਂ। ਜੇ ਕੋਈ ਡਿੱਗਦਾ ਹੈ ਤੇ ਉਹਨੂੰ ਉਠਾ ਲਈਂ, ਚੁੱਕ ਲਈਂ।
ਜੇ ਕੋਈ ਗਲਤਾਨ ਫਸਿਆ ਹੈ ਕਿਤੇ ਨਸ਼ਿਆਂ ਦੀ ਦਲਦਲ ਦੇ ਵਿੱਚ, ਤੇ ਉਹਨੂੰ ਕੱਢ ਲੈ ਉਹਦੇ ਵਿੱਚੋਂ। ਜੇ ਗਰੀਬ ਹੈ ਤਾਂ ਉਹਨੂੰ ਆਪਣੇ ਬਰਾਬਰ ਦਾ ਕਰ ਲੈ। ਇਹ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ। ਯਾਦ ਰੱਖਿਓ, ਸਾਨੂੰ ਕੋਈ ਹਰਾ ਨਹੀਂ ਸਕਦਾ ਦੁਨੀਆ ਤੇ, ਜੇ ਸਾਡਾ ਕਿਤੇ ਏਕਾ ਹੋ ਜਾਵੇ, ਅਸੀਂ ਰਲ ਕੇ ਚੱਲੀਏ। ਪਰ ਅੱਜ ਹਾਲਾਤ ਬੁਰੇ ਹੋ ਗਏ, ਅਸੀਂ ਕਹਿੰਦੇ ਨਹੀਂ, ਦੂਜਾ ਕਿਵੇਂ ਗਾਂਹ ਲੰਘ ਜਾਵੇ। ਇਸੇ ਕਰਕੇ ਸਾਡੀ ਕੌਮ ਦੇ ਅੱਜ ਬਹੁਤੇ ਮਸਲੇ ਪੈਂਡਿੰਗ ਪਏ ਨੇ, ਹੱਲ ਨਹੀਂ ਹੁੰਦੇ। ਗੁਰੂ ਸਾਹਿਬ ਕਹਿੰਦੇ ਨੇ, ਆਪ ਪਾਰਸ ਪਰਮ ਧਿਆਨੀ। ਆਹ ਜੀਵਨ ਹੈ ਸਿੱਖ ਦਾ। ਉਹ ਆਪ ਫਿਰ ਪਾਰਸ ਬਿਰਤੀ ਹੋ ਜਾਂਦਾ ਹੈ, ਪਰਮ ਧਿਆਨੀ, ਧਿਆਨ ਦੇ ਵਿੱਚ ਸੁਰਤ ਜੁੜ ਜਾਂਦੀ ਹੈ। ਐਸਾ ਪਾਰਸ ਬਣ ਜਾਂਦਾ ਹੈ ਜਿਹੜਾ ਅੱਠਾਂ ਧਾਤਾਂ ਨੂੰ ਛੋਹ ਜਾਵੇ ਤੇ ਉਹਨਾਂ ਨੂੰ ਸੋਨਾ ਬਣਾ ਦਿੰਦਾ ਹੈ। ਪਾਰਸ ਇੱਕ ਧਾਤ ਹੈ, ਜਿਵੇਂ ਸੋਨਾ ਹੈ, ਚਾਂਦੀ ਹੈ, ਇਵੇਂ ਪਾਰਸ ਵੀ ਇੱਕ ਧਾਤ ਹੈ। ਉਸ ਪਾਰਸ ਦੇ ਨਾਲ ਕੋਈ ਲੋਹਾ ਛੋਹ ਜਾਵੇ, ਤਾਂਬਾ ਛੋਹ ਜਾਵੇ, ਫਿਰ ਉਹਨੂੰ ਸੋਨਾ ਬਣਾ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ ਆ।